ਅ, ਮੋਗਾ ਪੁਲਿਸ ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ C I A team, S H O city under supervision of D S P city cum D S P D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਦਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ ਚਾਰ ਛੇ ਰਾਤ ਨੂੰ ਤਕਰੀਬਨ ਸਾਢੇ ਨੌ ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਅ, ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰੈਜ਼ਿਸਟ ਕੀਤਾ ਤੇ ਉਹਦੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਅ, ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ ਅਤੇ ਪੱਚੀ ਸਤਾਈ ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਹੋਇਆ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਇਆ ਸੀ। ਇਸ ਦਾ ਨਾਮ ਹੈਗਾ, ਇਹ ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰ- ਅ, ਪਿੰਡ ਜਿੱਤਵਾਲ ਅ, ਤੇ ਥਾਣਾ ਧਰਮਕੋਟ ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਇੱਜ਼ਤਵਾਲ, ਇੱਜ਼ਤ ਵਾਲਾ ਹੈ ਜੀ ਪਿੰਡ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਅ, ਅਜਿਤ ਇੱਜ਼ਤਵਾਲ ਜੀ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ?
ਇੱਕ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ ਪੀਬੀ ਛਿਹੱਤਰ ਸੀ ਛੱਬੀ ਤੇਰਾਂ ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ? ਮਾਲਕ ਕੌਣ ਹੈ?
ਇਹ ਥਾ ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ। ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਹ ਅਹ, ਦੁਕਾਨ ਆਇਡੈਂਟੀਫਾਈ ਕਰਦੇ ਸੀ ਜਾਂ ਰੇਕੀ ਸੀ?
ਨਹੀਂ, ਇਹ ਇਹ ਦੁਕਾਨ ਖੁੱਲੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਥਾਣ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸ ਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ ਐਨ ਡੀ ਪੀ ਐਸ ਦਾ ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ ਤੇ ਇਹ ਐਡਿਕਟ ਹੈਗੇ ਆ ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਦੁ- ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ।
ਕਿੰਨੇ ਪੈਸੇ ਲੈ ਗਏ ਸੀ?
ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹਸਪੀਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ
ਏਜ ਕੀ ਹੈ ਜੀ
ਦੋਨੇ ਅਰੈਸਟ ਸਰ?
ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਅ, ਸ਼- ਉਹ ਜ- ਭਾਲ ਜਾਰੀ ਹੈ।
ਮੇਨ ਅਕਿਊਜ਼ਡ ਜਿਹੜਾ ਉਹ ਅਰੈਸਟ?
ਮੇਨ ਅਕਿਊਜ਼ਡ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਦਿੱਤਾ ਗਿਆ।
ਇਹਦੀ ਏਜ ਕਿੰਨੀ ਹੈ ਜੀ ਜਿਹੜਾ ਗ੍ਰਿਫਤਾਰ ਹੈ?
ਇਹਦੀ ਏਜ ਤਕਰੀਬਨ ਅ, ਚਾਲੀ ਕੁ ਸਾਲ ਹੈਗੀ ਹੈ, ਅਠੱਤੀ ਚਾਲੀ ਸਾਲ।
ਮੌਕੇ ਤੇ ਕਿੰਨੇ ਫਾਇਰ ਕੀਤੇ ਇਹਨਾਂ ਵੱਲੋਂ ਗਏ?
ਇਹਨਾਂ ਵੱਲੋਂ ਮੌਕੇ ਤੇ ਜਿਹੜੇ ਹੈਗੇ ਤਿੰਨ ਫਾਇਰ ਤਾਂ ਉਹਨਾਂ ਦੇ ਲੱਗੇ ਹੈਗੇ ਆ ਤੇ ਸਾਨੂੰ ਜਿਹੜੇ ਹੈਗੇ ਆ ਤਿੰਨ ਪਲੱਸ ਹੀ ਤਿੰਨ ਪਲੱਸ ਹੀ ਫਾਇਰ ਕੀਤੇ ਗਏ ਹੈਗੇ ਆ। ਬਾਕੀ ਅਸੀਂ ਦੇਖਦੇ ਪਏ ਹੈਗੇ ਆ ਕਿਉਂਕਿ ਇਹਨੇ ਰਿਵਾਲਵਰ ਯੂਜ਼ ਕੀਤੀ ਸੀ ਉੱਥੇ, ਕਿਉਂਕਿ ਖੋਲ ਵਗੈਰਾ ਉਹਦੇ ਵਿੱਚ ਹੀ ਜਿਹੜੇ ਹੈਗੇ ਆ ਉਹ ਹੋਣੇ ਚਾਹੀਦੇ, ਬਾਹਰ ਡਿੱਗੇ ਨਹੀਂ ਸੀ।
ਐਸਪੀ ਸਾਹਿਬ, ਜਿਹੜੀ ਵੀ ਹੁਣ ਤੱਕ ਦੀ ਤੁਹਾਡੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਕੀ ਸਾਹਮਣੇ ਆਇਆ ਵੀ ਇਹ ਬੰਦੇ ਨੇ ਕਿਉਂ ਵਾਰਦਾਤ ਕੀਤੀ, ਵੀ ਇਹ ਕੀਤਾ ਕੀ ਕਰਦੇ ਸੀ ਦੋਨੋਂ?
ਦੱਸ ਤਾਂ ਦਿੱਤਾ ਤੁਹਾਨੂੰ, ਦੱਸਿਆ ਤਾਂ ਹੈਗਾ ਕਿ ਐਡਿਕਟ ਹੈਗੇ ਨਾ ਇਹ।
ਇਹ ਐਡਿਕਟ ਤਾਂ ਹੈਗੇ ਨਹੀਂ, ਉਸ ਤੋਂ ਇਲਾਵਾ ਕੁਝ ਕੋਈ ਖੇਤੀਬਾੜੀ ਕਰਦੇ ਆ ਜਾਂ ਕੋਈ ਹੋਰ?
ਉਹ ਅਸੀਂ ਰਿਮਾਂਡ ਲੈ ਕੇ ਜਿਹੜੀ ਹੈਗੀ ਹੈ ਫਰਦਰ ਇਨਵੈਸਟੀਗੇਸ਼ਨ ਹੈ, ਤਾਂ ਅਸੀਂ ਮੇਨ ਜੋ ਇਨਵੈਸਟੀਗੇਸ਼ਨ ਹੈ, ਇਹਨਾਂ ਦਾ ਮੋਟਿਵ ਕੀ ਸੀ, ਇਹਨਾਂ ਦੀ ਰਿਕਵਰੀ ਹੋ ਗਈ ਹੈ, ਇਹਨਾਂ ਜਿਹੜੀ ਗੱਡੀ ਯੂਜ਼ ਕੀਤੀ ਸੀ, ਉਹ ਪਿਸਟਲ ਯੂਜ਼ ਕੀਤਾ ਸੀ, ਉਹ ਅਸੀਂ ਬਰਾਮਦ ਕਰ ਲਿੱਤਾ ਗਿਆ ਹੈ।
ਇਹ ਅਸਲਾ ਵੀ ਇਸੇ ਦਾ ਹੀ ਹੈ, ਸੁਖਜਿੰਦਰ ਦਾ ਹੀ ਹੈ?
ਉਹ ਅਸੀਂ ਲਾਇਸੈਂਸ ਹੀ ਹੈਗਾ ਇਹ ਸਾਨੂੰ ਜੋ ਇਹ ਲੱਗਦਾ ਪਿਆ, ਬਾਕੀ ਅਸੀਂ ਲਾਇਸੈਂਸ ਹੀ ਇਹ ਵੈਰੀਫਾਈ ਕਰਦੇ ਪਏ ਹਾਂ, ਇਸ ਤਰ੍ਹਾਂ ਲਾਇਸੈਂਸ ਇਹਦਾ ਆਪਣਾ ਹੈਗਾ ਜਾਂ ਕਿਸੇ ਹੋਰ ਦੇ ਨਾਮ ਤੇ।
ਸਰ, ਵਾਰਦਾਤ ਤੋਂ ਕਿੰਨੇ ਚਿਰ ਬਾਅਦ ਇਹਨਾਂ ਨੂੰ ਲੈ ਲਿਆ?
ਇਹ ਅਸੀਂ ਵਿਦਿਨ ਵਿਦਿਨ ਤੁਸੀਂ ਕਹਿ ਸਕਦੇ ਹੋ ਅਸੀਂ ਵਿਦਿਨ ਚੌਵੀ ਆਰ ਇਹ ਜਿਹੜਾ ਹੈਗਾ ਆਲਮੋਸਟ ਅਸੀਂ ਇਹਨੂੰ ਟ੍ਰੇਸ ਕਰ ਲਿੱਤਾ ਗਿਆ ਸੀ ਤੇ ਅਹ, ਇਹਨੂੰ ਜੋ ਫੜਿਆ ਗਿਆ ਹੈਗਾ, ਅਸੀਂ ਫੜ ਕੇ ਇਹਨੂੰ।
ਕਿੰਨੇ ਸੀਸੀਟੀਵੀ ਖੰਗਾਲੇ ਗਏ?
ਨਹੀਂ, ਹੁਣ ਨੰਬਰ ਤਾਂ ਹੁੰਦੇ ਨਹੀਂ ਹੈਗੇ। ਦੇਖੋ, ਰੂਟ ਰੂਟ ਹੁੰਦਾ ਹੈਗਾ ਅਰਾਊਂਡ ਪੰਦਰਾਂ ਕਿਲੋਮੀਟਰ ਦਾ ਰੂਟ, ਜਿਹੜਾ ਅਸੀਂ from the place of incident ਅਸੀਂ ਜਿਹੜਾ ਹੈਗਾ ਕੀਤਾ ਸੀ।
ਆਈਡੀਆ ਦਸ
ਉਹਦੇ ਮਲਟੀਪਲ ਬੈਕਵਰਡ ਫਾਰਵਰਡ ਲਿੰਕ, ਜਿੰਨੇ ਵੀ ਸੀਸੀਟੀਵੀ ਸੀ, ਕਿੱਥੋਂ ਆਏ, ਕਿੱਧਰ ਗਏ, ਸਾਰੇ ਕੀਤੇ ਗਏ ਹੈ।
ਸਰ, ਇਹ ਕਿੱਥੋਂ ਕਾਬੂ ਕੀਤੇ ਗਏ?
ਕੀ?
ਇਹ ਜਿਹੜੇ ਫੜੇ ਗਏ, ਕਿੱਥੋਂ ਕਾਬੂ ਕੀਤੇ ਗਏ ਤੁਹਾਡੇ ਪੁਲਿਸ ਵੱਲੋਂ?
ਇਹ ਪੁਲ- ਲੋਹਾਰਾ ਚੌਂਕ ਵੱਲੋਂ ਇਹ ਕਾਬੂ ਕੀਤੇ ਗਏ ਹੈਗੇ।
ਸਰ, ਇਹ ਦੋਨੋਂ ਰਹਿਣ ਵਾਲੇ ਕਿੱਥੋਂ ਦੇ ਸੀ?
ਧਰਮਕੋਟ ਦੀ ਰਹਿਣ ਵਾਲੇ ਜੀ ਇਹ।
ਦੋਨੇ?
ਹਾਂ, ਇੱਕ ਇੱਜ਼- ਇੱਜ਼- ਇੱਜ਼ਤਵਾਲ ਪਿੰਡ ਦਾ ਹੈਗਾ, ਇੱਕ ਧਰਮਕੋਟ ਦਾ ਹੈਗਾ।
ਦੋਸਤ ਹੈ ਕਿ ਰਿਸ਼ਤੇਦਾਰ ਹੈ?
ਇਹ ਨਹੀਂ, ਫਰੈਂਡ ਹੀ ਨੇ।
ਕੇਸ।
ਕੇਸਵਾਰ ਨੇ। ਇਹਨਾਂ ਦੇ ਉੱਪਰ ਐਫ ਆਈ ਆਰ ਨੰਬਰ ਇੱਕ ਸੌ ਅਠਵੰਜਾ ਜਿਹੜੀ ਰਜਿਸਟਰਡ ਕੀਤੀ ਹੋਈ ਹੈਗੀ ਪਹਿਲਾਂ। ਇਹ ਰੀਸੈਂਟਲੀ ਬੇਲ ਬੁਲ ਤੇ ਆਏ ਹੈਗੇ ਆ।